ਫਿਰ ਸਾਡੇ ਕੋਲ ਲੈ ਕੇ ਆਓ, ਸਾਹਮਣੇ ਆਓ। ਜਦੋਂ ਉੱਥੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ ਪਾਰਟੀ ਨੇ, ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਤੇ ਲੋਕ ਆ ਕੇ ਲੈ ਕੇ ਆ ਸਕਦੇ ਮੇਰੇ ਕੋਲ ਗੱਲ। ਫਿਰ ਉਸ ਅਧਿਕਾਰੀ ਦੀ ਜਿੱਥੇ ਉਹਨੂੰ ਸਸਪੈਂਡ ਕੀਤਾ ਜਾ ਸਕਦਾ, ਉਹਨੂੰ ਅਗਰ ਬਹੁਤ ਸੰਗੀਨ ਅਪਰਾਧ ਆ ਉਹਨੂੰ ਡਿਸਮਿਸ ਵੀ ਕੀਤਾ ਜਾ ਸਕਦਾ। ਉਹ ਤੁਹਾਨੂੰ ਡੀਡ ਰਾਈਟਰ ਸਲਾਹ ਦੇ ਦਿੰਦਾ ਵੀ ਤੁਹਾਡਾ ਤਾਂ ਮੈਂ ਢਾਈ ਲੱਖ ਸਾਰ ਦੇਣਾ, ਤੁਸੀਂ ਪੰਜ ਲੱਖ ਸਰਕਾਰ ਨੂੰ ਕੱਲ੍ਹ ਦੇਣਾ, ਵੀ ਤੁਹਾਡਾ ਢਾਈ ਲੱਖ ਮੈਂ ਬਚਾ ਦਿੰਦਾ, ਪੰਜਾਹ ਹਜ਼ਾਰ ਤੁਸੀਂ ਮੈਨੂੰ ਦਿਓ, ਮੈਂ ਆਪੇ ਅਧਿਕਾਰੀ ਸੈੱਟ ਕਰ ਲੈਣਾ। ਫਿਰ ਉਹ ਤਾਂ ਉਹਨੂੰ ਉਹਨੂੰ ਕਿੱਦਾਂ ਕਵਰ ਕਰਾਂਗੇ?
ਡਿਪਾਰਟਮੈਂਟ ਜਿੰਪਾ ਜੀ ਤੁਹਾਡੇ ਕੋਲੇ ਬਹੁਤ ਅਹਿਮ ਜ਼ਿੰਮੇਵਾਰੀ ਸਰਕਾਰ ਨੇ ਤੁਹਾਨੂੰ ਦਿੱਤੀ ਹੋਈ ਹੈ। ਇਹਦੇ ਵਿੱਚ ਹੀ ਸਭ ਤੋਂ ਵੱਧ ਕਰਪਸ਼ਨ ਵੀ ਕਿਹਾ ਜਾਂਦਾ ਕਿ ਸਭ ਤੋਂ ਵੱਧ ਕਰਪਸ਼ਨ ਵੀ ਇਸ ਡਿਪਾਰਟਮੈਂਟ ਦੇ ਵਿੱਚ ਹੈ, ਕਿਉਂਕਿ ਗਰਾਊਂਡ ਲੈਵਲ ਤੇ ਮੰਨ ਲਓ ਜੇ ਬੰਦੇ ਨੂੰ ਨੇ ਤਾਂ ਚੱਕਰ ਹੀ ਪੰਜ ਪੰਜ ਕਢਾ ਦਿੰਦੇ ਆ, ਬੰਦਾ ਕਹਿੰਦਾ ਕਿ ਭਾਈ ਦੋ ਚਾਰ ਪੰਜ ਹਜ਼ਾਰ ਰੁਪਈਆ ਦਿੱਤੇ ਆ, ਕੰਮ ਚੱਲਦਾ ਤਾਂ ਠੀਕ ਹੈ। ਪਰ ਇਸ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ, ਤੁਹਾਨੂੰ ਲੱਗਦਾ ਕਿ ਇਹਦੇ ਤੇ ਲਗਾਮ ਲੱਗੀ ਆ ਔਰ ਲੋਕਾਂ ਦੇ ਸਿੱਧੇ ਪਹਿਲੀ ਵਾਰ ਆਉਣ ਸਾਰ ਕੰਮ ਹੋ ਰਹੇ ਆ, ਲੋਕਾਂ ਨੂੰ ਫਾਲਤੂ ਦੇ ਗੇੜੇ ਨਹੀਂ ਕਢਾਏ ਜਾ ਰਹੇ?
ਮੈਂ ਕਹਿ ਸਕਦਾ ਸੱਤਰ ਪਰਸੈਂਟ ਤੱਕ ਲਗਾਮ ਲੱਗੀ ਹੈ, ਤੀਹ ਪਰਸੈਂਟ ਤੱਕ ਹਾਲੇ ਤੱਕ ਲੋਕ ਖੁਦ ਇਸ ਚੀਜ਼ 'ਤੇ ਕਈ ਵਾਰੀ ਵਿਸ਼ਵਾਸ ਨਹੀਂ ਕਰ ਪਾਉਂਦੇ।
tehsil 'ਚ ਜਾਣਾ ਹੁੰਦਾ ਉਦੋਂ ਇਹ ਗੱਲ ਕਹੀ ਜਾਂਦੀ ਕਿ ਜਾਂ ਤਾਂ ਗੇੜੇ ਨਿਕਲਣਗੇ ਜਾਂ ਫਿਰ ਧਾਰਨਾ ਇਹ ਬਣੀ ਹੋਈ ਲੋਕਾਂ ਦੀ ਕਿ ਜਾਂ ਫਿਰ ਪੈਸਾ ਚੜਾ ਕੇ, ਪੈਸੇ ਦੇ ਕੇ ਕੰਮ ਹੋ ਜਾਊਗਾ। ਇਹ ਧਾਰਨਾ ਤੁਹਾਨੂੰ ਲੱਗਦਾ ਕਿ ਟੁੱਟੂਗੀ ਪੰਜਾਬ ਦੇ ਲੋਕਾਂ ਦੀ?
ਬਹੁਤ ਜਿਹੜੀ ਬਾਕੀ ਪਈ ਆ ਧਾਰਨਾ ਜਾਂ ਕਿਸੇ ਕੋਈ ਇੱਦਾਂ ਦੇ ਹੈਗੇ, ਉਹ 'ਚ ਥੋੜ੍ਹਾ ਜਿਹਾ ਕੋਈ ਕਾਨੂੰਨੀ ਅੜਚਨ ਹੈ ਉਹਨਾਂ ਕਰਕੇ, ਲੇਕਿਨ ਜਲਦ ਉਹਨੂੰ ਵੀ ਹੱਲ ਕਰਾਂਗੇ। ਇਹ ਜਿਹੜਾ ਅਸੀਂ ਪ- ਪੰਜਾਬ ਦੇ ਲਈ ਇਕਿਆਸੀ ਅੱਠ ਸੌ ਉਣੰਜਾ double zero double zero two written complaint ਤੁਸੀਂ ਕਰ ਸਕਦੇ ਆ WhatsApp number ਤੇ। ਇਹ WhatsApp number ਹੈ। ਇਹ ਜਦੋਂ ਅਸੀਂ ਇੱਕੀ ਦਿਨ 'ਚ ਸਾਡਾ ਅਧਿਕਾਰੀ ਤੁਹਾਨੂੰ ਜਵਾਬ, ਹੁਣ ਤੱਕ ਤਕਰੀਬਨ ਸਾਨੂੰ ਅਠਾਰਾਂ ਸੌ ਕਰੋੜ ਦਾ, ਉੱਨੀ ਸੌ ਕਰੋੜ ਦੇ ਕਰੀਬ ਰੈਵਨਿਊ ਆ ਚੁੱਕਾ।
ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ, ਪਿਛਲੇ ਕੁਝ ਮਹੀਨਿਆਂ ਦੇ ਵਿੱਚ ਡਬਲ ਰੈਵਨਿਊ ਹੋਇਆ, ਕਿਉਂਕਿ ਸਟਾਂਪ ਦੀ ਵਿਕਰੀ ਹੋਈ ਜਾਂ ਫਿਰ ਰਜਿਸਟਰੀਆਂ ਜਿਹੜੀਆਂ ਹੋਈਆਂ ਉਹਨਾਂ 'ਚ ਜਿਹੜਾ ਰੇਟ ਇਨਕਰੀਜ਼ ਕੀਤੇ ਗਏ। Brahm Shankar Jimpa ਜੀ ਸਾਡੇ ਨਾਲ ਨੇ, ਕੈਬਨਿਟ ਮੰਤਰੀ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਇਸ ਦੇ ਬਾਰੇ ਜਾਣਕਾਰੀ ਦਿਓ ਕਿ ਤੁਸੀਂ ਕਲੇਮ ਕਰ ਰਹੇ ਹੋ ਕਿ ਰੈਵਨਿਊ ਤੁਸੀਂ ਡਬਲ ਕਰ ਦਿੱਤਾ, ਰੈਵਨਿਊ ਲਗਾਤਾਰ ਵੱਧ ਰਿਹਾ ਹੈ, ਔਰ ਕਿੰਨੀ ਰਫ਼ਤਾਰ ਹੈ ਔਰ ਹੁਣ ਤੱਕ ਦਾ ਐਸਟੀਮੇਟ ਕੀ ਕਹਿੰਦਾ ਔਰ ਕਿੰਨਾ ਰੈਵਨਿਊ ਤੁਸੀਂ ਦੱਸ ਰਹੇ ਹੋ ਕਿ ਜਨਰੇਟ ਹੋਇਆ ਹੁਣ ਤੱਕ?
ਦੇਖੋ, ਰੈਵਨਿਊ ਪਰ ਮੰਥ ਦੇ ਹਿਸਾਬ ਨਾਲ ਅਸੀਂ ਗਿਣੀਏ ਵੀ ਹਰ ਹਰ ਮੰਥ ਨਾਲ ਕੰਪੈਰੀਜ਼ਨ ਕਰੀਦਾ, ਤੇ ਫਿਰ ਅਸੀਂ ਪਿਛਲੇ ਜੁਲਾਈ ਦੋ ਹਜ਼ਾਰ ਤੇਈ ਦੇ ਮੁਤਾ ਬਰਾਬਰ ਦੋ ਹਜ਼ਾਰ ਚੌਵੀ ਦੇ ਵਿੱਚ ਸਾਡੇ ਕੋਲ ਇਕਹੱਤਰ ਪਰਸੈਂਟ ਰੈਵਨਿਊ ਜ਼ਿਆਦਾ ਆਇਆ। ਜੇ ਅਸੀਂ ਫਾਈਨੈਂਸ਼ੀਅਲ ਈਅਰ ਨਾਲ ਗਿਣੀਏ ਤਾਂ ਸਾਡੇ ਕੋਲ ਸਤਾਈ ਪਰਸੈਂਟ ਰੈਵਨਿਊ ਜ਼ਿਆਦਾ ਆਇਆ। ਅਸੀਂ ਉਹਨੂੰ ਪਰ ਮੰਥ ਗਿਣਦੇ ਹਾਂ ਤੇ ਜਦੋਂ ਫਾਈਨੈਂਸ਼ੀਅਲ ਈਅਰ ਦੇ ਐਂਡ ਦੇ ਵਿੱਚ ਗਿਣਦੇ ਉਹਨੂੰ ਜਾ ਕੇ, ਜੇ ਸਾਡੇ ਕੋਲ ਪਿਛਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਬਤਾਲੀ ਸੌ ਕਰੋੜ ਰੁਪਇਆ ਰੈਵਨਿਊ ਆਇਆ ਤੇ ਸਾਡੇ ਕੋਲ ਸਾਡਾ ਟੀਚਾ ਜਿਹੜਾ ਸਤਵੰਜਾ ਸੌ ਕਰੋੜ ਦਾ ਰੈਵਨਿਊ ਹੈ। ਲੇਕਿਨ ਉਸ ਮੁਤਾਬਿਕ ਅਸੀਂ ਬੜੇ ਅੱਛਾ ਪਰ ਮੰਥ ਦੇ ਹਿਸਾਬ ਨਾਲ ਗਿਣੀਏ ਤਾਂ ਬਹੁਤ ਅੱਛਾ ਰੈਵਨਿਊ ਜਨਰੇਟ ਹੋ ਰਿਹਾ, ਕਿਉਂਕਿ ਲੋਕਾਂ ਦਾ ਇਹਦਾ ਕਲੈਕਟਰ ਰੇਟ ਦੇ ਨਾਲ ਇੰਨਾ ਫਰਕ ਨਹੀਂ ਪੈਂਦਾ। ਲੋਕ ਜਦੋਂ ਜ਼ਿਆਦਾ ਕਰਦੇ ਆ, ਇਨਵੈਸਟਮੈਂਟ ਕਰਦੇ ਆ, ਉਦੋਂ ਫਰਕ ਪੈਂਦਾ। ਤੇ ਲੋਕਾਂ ਦੀ ਜ਼ਿਆਦਾ ਇਨਵੈਸਟਮੈਂਟ ਕਰਕੇ ਆ। ਜਿਹੜਾ ਤੁਸੀਂ ਕਲੈਕਟਰ ਰੇਟ ਦੀ ਗੱਲ ਕਰ ਰਹੇ ਆ, ਉਹ ਇੱਕ ਡਿਪਟੀ ਕਮਿਸ਼ਨਰ ਦੀ ਜਿਹੜੇ ਲੋਕਲ ਲੈਵਲ ਦੇ ਆਫੀਸਰ ਆ, ਉਹ ਚੈੱਕ ਕਰਦੇ ਰਹਿੰਦੇ ਆ, ਕਿਉਂਕਿ ਚੈੱਕ ਬੈਲੈਂਸ ਹੁੰਦਾ ਹੈਗਾ ਵੀ ਆਪਾਂ ਜਿੱਦਾਂ ਫਰਜ਼ ਕਰ ਲਓ ਤੁਸੀਂ ਕੋਈ ਪੰਦਰਾਂ ਹਜ਼ਾਰ ਰੁਪਏ ਗਜ ਜਗ੍ਹਾ ਖਰੀਦਦੇ ਆ, ਤੁਹਾਨੂੰ ਪਤਾ ਇੱਥੇ ਪੰਦਰਾਂ ਹਜ਼ਾਰ ਗਜ ਦੇਣੀ ਆ ਉਹਨੇ, ਤੁਸੀਂ ਜੇ ਕੋਈ ਪ੍ਰਾਪਰਟੀ ਖਰੀਦਣੀ ਹੈ ਤੇ ਤੁਹਾਡੀ ਜਦੋਂ ਕਲੈਕਟਰ ਰੇਟ ਦੀ ਗੱਲ ਆਣੀ, ਉਹਨਾਂ ਨੇ ਕਹਿਣਾ ਤਿੰਨ ਹਜ਼ਾਰ ਦੀ ਰਜਿਸਟਰੀ ਹੋਣੀ ਹੈ ਸਿਰਫ। ਉਹਦੇ 'ਚ ਸਟੰਪ ਡਿਊਟੀ ਦਾ ਫਰਕ ਤਾਂ ਹੋਏਗਾ, ਥੋੜ੍ਹਾ ਬਹੁਤਾ ਤੁਹਾਨੂੰ ਫਰਕ ਪਏਗਾ, ਪਰ ਤੁਹਾਡੀ ਜ਼ਮੀਨ ਦੀ ਐਪਰੀਸੀਏਸ਼ਨ ਨਹੀਂ ਆਏਗੀ ਗੌਰਮੈਂਟ ਦੇ ਕਾਗਜ਼ਾਂ ਦੇ ਵਿੱਚ। ਇਹਦਾ ਉਲਟਾ ਸਗੋਂ ਜਿਹੜਾ ਵਾਧਾ ਆ ਖਰੀਦਦਾਰ ਨੂੰ ਹੋ ਰਿਹਾ, ਕਿਉਂਕਿ ਉਹਦੀ ਆਲਰੇਡੀ ਐਪਰੀਸੀਏਸ਼ਨ ਜਿਹੜੀ ਆ ਉਹਨੂੰ ਉਹਨੂੰ ਬਰਾਬਰ ਕੀਤਾ ਗਿਆ। ਇਹ ਇੱਕ ਬੜਾ ਜ਼ਰੂਰੀ ਕਦਮ ਸੀਗਾ ਤਾਂ ਕਿ ਕੱਲ੍ਹ ਨੂੰ ਜਦੋਂ ਤੁਸੀਂ ਜ਼ਮੀਨ ਸੇਲ ਕਰਨੀ ਆ ਤਾਂ ਵੀ ਤੁਹਾਨੂੰ ਪੈਸੇ ਫਿਰ ਬਲੈਕ ਮਨੀ 'ਚ ਹੀ ਆਣੇ ਵਾਪਸ। ਤੇ ਉਹਨੂੰ ਬੈਲੈਂਸ ਕੀਤਾ ਗਿਆ, ਨਾ ਕਿ ਰੈਵਨਿਊ ਦੇ ਵਾਧੇ ਲਈ। ਕਿਸੇ ਹੁਣ ਤੱਕ ਸਰਕਾਰ ਨੇ ਕੋਈ ਵੀ ਜਿਹਨੂੰ ਕਹਿੰਦੇ ਆ ਕਿ ਲੋਕਾਂ ਦੀ ਜੇਬ ਤੇ ਉਹ ਨਹੀਂ ਕੀਤਾ, ਬੋਝ ਨਹੀਂ ਪਾਇਆ।
ਔਰ ਇਸ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਸਟਾਮ ਔਰ ਜਾਂ ਇਨਵੈਸਟਮੈਂਟ ਬਹੁਤ ਜ਼ਿਆਦਾ ਵਧੀ ਹੈ। ਇਨਵੈਸਟਮੈਂਟ ਕਿਵੇਂ ਵਧੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸੋ, ਕਿਉਂਕਿ ਕੀ ਸੋਚ ਕੇ ਲੋਕ ਇਨਵੈਸਟ ਕਰ ਰਹੇ ਆ ਜਦੋਂ
ਲੋਕ ਇਸ ਕਰਕੇ ਇਨਵੈਸਟ ਕਰਦੇ, ਲੋਕਾਂ ਦਾ ਪਹਿਲਾਂ ਤਹਿਸੀਲਾਂ ਦੇ ਉੱਤੇ ਯਕੀਨ ਘੱਟ ਸੀ। ਅੱਜ ਤੁਸੀਂ ਦੇਖੋ ਲੋਕਾਂ ਦੇ ਕਿੰਨੇ ਕਿੰਨੇ ਸਾਲ ਤੋਂ ਇੰਤਕਾਲ ਪੈਂਡਿੰਗ ਪਏ ਸੀ। ਪਹਿਲੀ ਵਾਰ ਸੀ ਕੋਈ ਸਰਕਾਰ ਦੇ ਵਿੱਚ ਜਾ ਕੇ ਜਨ ਮਾਲਤ ਅਦਾਲਤ ਲੱਗੀ, ਲੋਕਾਂ ਦੇ ਵਿੱਚ ਬਹਿ ਕੇ ਇੰਤਕਾਲ ਕਰਾਏ ਗਏ। ਜਿੱਦਾਂ ਮੈਂ ਜਲੰਧਰ ਜਾ ਕੇ ਬੈਠਾ ਤੇ ਲੋਕਾਂ ਦਾ ਸ਼ਾਮ ਨੂੰ ਨੌ ਸੌ ਇੰਤਕਾਲ ਕਰਾਇਆ ਗਿਆ ਬਹਿ ਕੇ। ਉੱਦਾਂ ਸੀਐਮ ਸਾਹਿਬ ਦੇ ਡਾਇਰੈਕਸ਼ਨ ਦੇ ਮੁਤਾਬਿਕ ਫਿਰ ਦੁਬਾਰਾ ਇੱਕ ਛੁੱਟੀ ਵਾਲੇ ਦਿਨ ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਵੀ ਛੁੱਟੀ ਵਾਲੇ ਦਿਨ ਅਸੀਂ ਕੈਂਪ ਲਗਾਇਆ, ਜਿੰਨਾ ਤੇਤੀ ਹਜ਼ਾਰ ਇੰਤਕਾਲ ਇੱਕ ਦਿਨ ਦੇ ਵਿੱਚ ਹੋਏ। ਫਿਰ ਦੁਬਾਰਾ ਸੀਐਮ ਸਾਹਿਬ ਦੇ ਆਦੇਸ਼ ਦੇ ਮੁਤਾਬਿਕ ਫਿਰ ਦੁਬਾਰਾ ਅਸੀਂ ਜਦੋਂ ਉੱਤੇ ਦੁਬਾਰਾ ਕੈਂਪ ਲਾਇਆ ਹਫ਼ਤੇ ਬਾਅਦ, ਫਿਰ ਦੁਬਾਰਾ ਪਚਵੰਜਾ ਹਜ਼ਾਰ ਇੰਤਕਾਲ ਹੋਏ ਔਰ ਇੰਤਕਾਲਾਂ ਦੀ ਪੈਂਡੈਂਸੀ ਜ਼ੀਰੋ ਤੱਕ ਆ ਗਈ। ਕਦੀ ਇੱਦਾਂ ਹੁੰਦਾ ਨਹੀਂ ਸੀ। ਤਾਂ ਇੰਤਕਾਲ ਜਿਹੜਾ ਪੰਤਾਲੀ ਦਿਨ ਦਾ ਸੈਸ਼ਨ ਸੀ, ਪਤਾ ਲੱਗਦਾ ਸਾਲ ਸਾਲ ਦੋ ਦੋ ਸਾਲ ਲੱਗੇ patwari ਸਾਹਿਬ ਨੇ ਇੰਤਕਾਲ ਹੀ ਨਹੀਂ ਕੀਤਾ, ਤਹਿਸੀਲਦਾਰ ਸਾਹਿਬ ਨੇ ਇੰਤਕਾਲ ਅੱਗੇ ਚਾੜਿਆ ਹੀ ਨਹੀਂ।
complaints ਕਿੰਨੀਆਂ ਕੁ ਆਉਂਦੀਆਂ ਤੁਹਾਡੇ ਕੋਲੇ? ਕਰਪਸ਼ਨ ਦੀਆਂ complaints ਆਉਂਦੀਆਂ ਤੁਹਾਡੇ ਕੋਲੇ ਕਿ ਤਹਿਸੀਲਦਾਰ ਜਾਂ patwari ਸਾਡੇ ਤੋਂ ਪੈਸੇ ਮੰਗਦੇ ਆ, ਰਿਸ਼ਵਤ ਮੰਗਦੇ ਆ?
ਦੇਖੋ, ਅਗਰ complaints ਦੇ ਬੜੇ ਤਰੀਕੇ ਆ ਜੀ। ਦੇਖੋ, ਕੰਪਲੇਂਟ ਤੁਹਾਨੂੰ ਜਦੋਂ ਕਿਸੇ ਨੂੰ ਦੇਣੀ ਪੈਗੀ, ਅਥੈਂਟਿਕ ਕੰਪਲੇਂਟ ਤਾਂ ਆਪਾਂ ਇਹ ਮੰਨਦੇ ਹਾਂ ਵੀ ਉਹ ਬੰਦਾ ਜਿਹੜਾ ਸੰਬੰਧਿਤ ਬੰਦਾ ਜਿਹੜਾ ਸਾਨੂੰ ਹੈ, ਉਹ ਐਫੀਡੇਵਿਟ ਵੀ ਦੇਵੇ ਨਾਲ ਵੀ ਇਸ ਬੰਦੇ ਨੇ ਮੈਨੂੰ ਆ ਤੰਗ ਪਰੇਸ਼ਾਨੀ ਕੀਤੀ ਔਰ ਮੇਰੇ ਕੋਲ ਪੈਸੇ ਮੰਗੇ। ਸਰਕਾਰ ਉਹਦੇ ਉਹਦੇ ਅਧਿਕਾਰੀ ਦੇ ਖਿਲਾਫ ਉਸੇ ਵੇਲੇ ਜਾਂਚ ਕਰਾਉਣ ਦੇ ਵਿੱਚ ਔਰ ਉਹਨੂੰ ਤੁਰੰਤ ਸਸਪੈਂਡ ਵੀ ਕੀਤਾ ਜਾ ਸਕਦਾ। ਤੋ ਇਸ ਚੀਜ਼ਾਂ ਜਿਹੜੀਆਂ ਕੰਪਲੇਂਟ ਜਿਹੜੀਆਂ ਆਉਂਦੀਆਂ, ਕੰਪਲੇਂਟ ਨੰਬਰ ਅਸੀਂ ਜਾਰੀ ਕੀਤਾ, WhatsApp number ਆ, ਉਹ 'ਤੇ ਰਿਟਨ ਕੰਪਲੇਂਟ ਤੁਸੀਂ ਭੇਜ ਸਕਦੇ ਆ। ਔਰ ਜਦੋਂ ਉਹਨੂੰ ਅਧਿਕਾਰੀ ਨੂੰ ਵੀ ਪਤਾ ਲੱਗ ਜਾਂਦਾ ਮੇਰੀ ਕੰਪਲੇਂਟ ਪਈ ਹੈ, ਤਾਂ ਉਹ ਅੱਧੇ ਦਰੁਸਤ ਉਦੋਂ ਹੀ ਹੋ ਜਾਂਦਾ। ਤੋ ਅਸੀਂ ਕੰਪਲੇਂਟ ਦਾ ਸਾਡੀ ਜਿਹੜੀ ਟੀਮ ਆ, ਉਹਨੂੰ ਥੱਲੇ ਜਾ ਕੇ ਜਿਹੜੀ ਅਧਿਕਾਰੀਆਂ ਦੀ ਟੀਮ ਹੈ ਉਹਨੂੰ ਪੁੱਛਦੀ ਆ ਵੀ ਤੇਰੇ ਖਿਲਾਫ ਕੰਪਲੇਂਟ ਆਈ ਹੈ, ਦੱਸ ਵੀ ਕੀ ਗੱਲ ਹੈ। ਤੋ ਇਸ ਚੀਜ਼ ਦਾ ਵੀ ਲੋਕਾਂ ਦਾ ਵਿਸ਼ਵਾਸ ਬਹੁਤ ਵਧਿਆ।
ਜਿਹੜਾ ਡਿਪਾਰਟਮੈਂਟ ਜਿੰਪਾ ਜੀ ਤੁਹਾਡੇ ਕੋਲੇ ਬਹੁਤ ਅਹਿਮ ਜ਼ਿੰਮੇਵਾਰੀ ਸਰਕਾਰ ਨੇ ਤੁਹਾਨੂੰ ਦਿੱਤੀ ਹੋਈ ਹੈ, ਇਹਦੇ ਵਿੱਚ ਹੀ ਸਭ ਤੋਂ ਵੱਧ ਕਰਪਸ਼ਨ ਵੀ ਕਿਹਾ ਜਾਂਦਾ ਕਿ ਸਭ ਤੋਂ ਵੱਧ ਕਰਪਸ਼ਨ ਵੀ ਇਸ ਡਿਪਾਰਟਮੈਂਟ ਦੇ ਵਿੱਚ ਹੈ, ਕਿਉਂਕਿ ਗਰਾਊਂਡ ਲੈਵਲ ਤੇ ਮੰਨ ਲਓ ਜੇ ਬੰਦੇ ਨੂੰ ਨੇ ਤਾਂ ਚੱਕਰ ਹੀ ਪੰਜ ਪੰਜ ਕਢਾ ਦਿੰਦੇ ਆ, ਬੰਦਾ ਕਹਿੰਦਾ ਕਿ ਭਾਈ ਦੋ ਚਾਰ ਪੰਜ ਹਜ਼ਾਰ ਰੁਪਈਆ ਦਿੱਤੇ ਆ ਕੰਮ ਚੱਲਦਾ ਤਾਂ ਠੀਕ ਹੈ। ਪਰ ਇਸ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ, ਤੁਹਾਨੂੰ ਲੱਗਦਾ ਕਿ ਇਹਦੇ ਤੇ ਲਗਾਮ ਲੱਗੀ ਆ ਔਰ ਲੋਕਾਂ ਦੇ ਸਿੱਧੇ ਪਹਿਲੀ ਵਾਰ ਆਉਣ ਸਾਰ ਕੰਮ ਹੋ ਰਹੇ ਆ, ਲੋਕਾਂ ਨੂੰ ਫਾਲਤੂ ਦੇ ਗੇੜੇ ਨਹੀਂ ਕਢਾਏ ਜਾ ਰਹੇ?
ਦੇਖੋ, ਮੈਂ ਕਹਿ ਸਕਦਾ ਸੱਤਰ ਪਰਸੈਂਟ ਤੱਕ ਲਗਾਮ ਲੱਗੀ ਹੈ। ਤੀਹ ਪਰਸੈਂਟ ਤੱਕ ਹਾਲੇ ਤੱਕ ਲੋਕ ਖੁਦ ਇਸ ਚੀਜ਼ ਤੇ ਕਈ ਵਾਰੀ ਵਿਸ਼ਵਾਸ ਨਹੀਂ ਕਰ ਪਾਉਂਦੇ ਵੀ ਸਾਡਾ ਕੰਮ ਸਿੱਧਾ ਹੋ ਜਾਣਾ। ਉਹ ਲੋਕ ਜਾ ਕੇ, ਅੱਛਾ, ਉਹਦੇ ਵਿੱਚ ਹੋਰ ਕਰਪਸ਼ਨ ਦੇ ਵਿੱਚ ਇੱਕ ਕਾਰਨ ਹੋਰ ਵੀ ਹੁੰਦਾ, ਜਦੋਂ ਕਈ ਵਾਰੀ ਅਸੀਂ ਅਸੀਂ ਸਟੰਪ ਡਿਊਟੀ ਬਚਾਉਣ ਦੇ ਚੱਕਰ 'ਚ ਵੀ ਪੈਸੇ ਦਿੰਦੇ ਹਾਂ, ਅਸੀਂ ਉਹਨੂੰ ਕਰਪਸ਼ਨ ਕਿੱਦਾਂ ਕਹਿ ਸਕਦੇ ਹਾਂ? ਜਦ ਕਿ ਅਸੀਂ ਸਰਕਾਰ ਦੀ ਜਦੋਂ ਕੋਈ ਅਸੀਂ ਕਹਿੰਦੇ ਹਾਂ ਵੀ ਇੱਥੇ ਸਾਡੇ ਪੰਜ ਲੱਖ ਰੁਪਏ ਦੇ ਕਾਗਜ਼ ਲੱਗਣੇ ਆ ਰਜਿਸਟਰੀ ਕਰਾਉਣ ਵੇਲੇ, ਉਹ ਤੁਹਾਨੂੰ ਡੀਡ ਰਾਈਟਰ ਸਲਾਹ ਦੇ ਦਿੰਦਾ ਵੀ ਤੁਹਾਡਾ ਤਾਂ ਮੈਂ ਢਾਈ ਲੱਖ ਸਾਰ ਦੇਣਾ, ਤੁਸੀਂ ਪੰਜ ਲੱਖ ਸਰਕਾਰ ਨੂੰ ਕੱਲ੍ਹ ਦੇਣਾ, ਵੀ ਤੁਹਾਡਾ ਢਾਈ ਲੱਖ ਮੈਂ ਬਚਾ ਦਿੰਦਾ, ਪੰਜਾਹ ਹਜ਼ਾਰ ਤੁਸੀਂ ਮੈਨੂੰ ਦਿਓ, ਮੈਂ ਆਪੇ ਅਧਿਕਾਰੀ ਸੈੱਟ ਕਰ ਲੈਣਾ। ਫਿਰ ਉਹ ਤਾਂ ਉਹਨੂੰ ਉਹਨੂੰ ਕਿੱਦਾਂ ਕਵਰ ਕਰਾਂਗੇ ਅਸੀਂ, ਤੁਸੀਂ ਦੱਸੋ? ਉਹ ਤਾਂ ਮਿਲ ਜੁਲ ਕੇ ਉਹਦਾ ਉਹਨੂੰ ਨਹੀਂ ਕਰਪਸ਼ਨ। ਹਾਂ, ਤੁਹਾਡਾ ਕੰਮ ਜੈਨੂਅਨ, ਤੁਸੀਂ ਹੰਡਰਡ ਪਰਸੈਂਟ ਸਟੰਪ ਡਿਊਟੀ ਸਰਕਾਰ ਨੂੰ ਪੇ ਕਰ ਰਹੇ ਆ, ਤੁਹਾਡੇ ਕੋਲ ਕੋਈ ਇੱਕ ਰੁਪਈਆ ਵੀ ਨਹੀਂ ਲੈ ਸਕਦਾ, ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਵਾ ਸਕਦਾ।
ਇਹ ਤਾਂ ਨਹੀਂ ਕਿ ਕਿਉਂਕਿ ਆਮ ਤੌਰ ਤੇ ਅਸੀਂ ਵੀ ਪਿੰਡਾਂ ਤੋਂ ਆਉਂਦੇ ਹਾਂ, ਤੁਸੀਂ ਵੀ ਹੁਸ਼ਿਆਰਪੁਰ ਦਾ ਇਲਾਕਾ ਤੁਹਾਡਾ ਵੀ, ਬਹੁਤ ਸਾਰੇ ਲੋਕ ਹੁਣ ਤਾਂ ਚਲੋ ਹੋਰ ਜ਼ਿੰਮੇਵਾਰੀਆਂ ਵੱਧ ਗਈਆਂ, ਜ਼ਿਆਦਾ ਮਿਲਦੇ ਹੋਣਗੇ ਤੁਹਾਨੂੰ, ਕਿਉਂਕਿ ਪਿੰਡਾਂ ਦੇ ਵਿੱਚ ਆਮ ਤੌਰ ਤੇ ਗੱਲ ਕਹੀ ਜਾਂਦੀ ਕਿ ਜਦੋਂ ਪਟਵਾਰਖਾਨੇ ਜਾਂ ਫਿਰ ਜਦੋਂ tehsil 'ਚ ਜਾਣਾ ਹੁੰਦਾ, ਉਦੋਂ ਇਹ ਗੱਲ ਕਹੀ ਜਾਂਦੀ ਕਿ ਜਾਂ ਤਾਂ ਗੇੜੇ ਨਿਕਲਣਗੇ ਜਾਂ ਫਿਰ ਧਾਰਨਾ ਇਹ ਬਣੀ ਹੋਈ ਲੋਕਾਂ ਦੀ ਕਿ ਜਾਂ ਫਿਰ ਪੈਸਾ ਚੜਾ ਕੇ, ਪੈਸੇ ਦੇ ਕੇ ਕੰਮ ਹੋ ਜਾਊਗਾ। ਇਹ ਧਾਰਨਾ ਤੁਹਾਨੂੰ ਲੱਗਦਾ ਕਿ ਟੁੱਟੂਗੀ ਪੰਜਾਬ ਦੇ ਲੋਕਾਂ ਦੀ?
ਬਹੁਤ ਹੱਦ ਤੱਕ ਅਸੀਂ ਤੋੜਨ 'ਚ ਕਾਮਯਾਬ ਰਹੇ ਹਾਂ। ਬਹੁਤ ਜਿਹੜੀ ਬਾਕੀ ਪਈ ਆ ਧਾਰਨਾ ਜਾਂ ਕਿਸੇ ਕੋਈ ਇੱਦਾਂ ਦੇ ਹੈਗੇ, ਉਹ 'ਚ ਥੋੜ੍ਹਾ ਜਿਹਾ ਕੋਈ ਕਾਨੂੰਨੀ ਅੜਚਨ ਹੈ, ਉਹਨਾਂ ਕਰਕੇ ਆ, ਲੇਕਿਨ ਜਲਦ ਉਹਨੂੰ ਵੀ ਹੱਲ ਕਰਾਂਗੇ ਔਰ ਲੋਕਾਂ ਨੂੰ ਤਹਿਸੀਲਾਂ ਵਿੱਚ ਜਾ ਕੇ ਸਿੰਗਲ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਜਿੱਥੇ ਤਹਿਸੀਲਾਂ 'ਚ ਅਸੀਂ ਬਹਿਣ ਦੇ ਲਈ ਨਵੀਆਂ ਤਹਿਸੀਲਾਂ ਦਾ ਪ੍ਰਬੰਧ, ਨਵੀਆਂ ਬਿਲਡਿੰਗਾਂ ਦਾ ਪ੍ਰਬੰਧ, ਉੱਥੇ ਅੱਛੇ ਬਾਥਰੂਮਾਂ ਦਾ ਪ੍ਰਬੰਧ, ਕਿਉਂਕਿ ਘੰਟਾ ਦੋ ਘੰਟੇ ਕਈ ਵਾਰੀ ਲੱਗਦੇ tehsil ਦੇ ਵਿੱਚ, ਤੁਹਾਨੂੰ ਵੀ ਪਤਾ ਕੰਮ ਨੂੰ ਟਾਈਮ ਲੱਗਣਾ। ਉਹ ਸਾਰਾ ਜਿਹੜਾ ਮਾਨਯੋਗ ਪਹਿਲੀ ਵਾਰ ਕਿਸੇ ਸਰਕਾਰ ਨੇ ਤਕਰੀਬਨ ਡੇਢ ਸੌ ਦੋ ਸੌ ਕਰੋੜ ਰੁਪਏ ਜਾਰੀ ਕੀਤਾ ਤਹਿਸੀਲਾਂ ਦੀ ਰੈਨੋਵੇਸ਼ਨ, ਨਵੀਆਂ ਬਿਲਡਿੰਗਾਂ ਲਈ, ਸਭ ਕੁਝ ਲਈ। ਉਹ ਕਿਹਦੇ ਲਈ ਕੀਤਾ ਗਿਆ? ਲੋਕਾਂ ਲਈ ਕੀਤਾ ਗਿਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਲੇਕਿਨ ਕਾਫ ਬਹੁਤ ਮੈਂ ਕਹਿੰਦਾ ਕਾਫੀ ਹੱਦ ਤੱਕ ਕਾਮਯਾਬ ਰਹੇ ਹਾਂ, ਲੇਕਿਨ ਮੈਨੂੰ ਪੂਰਨ ਵਿਸ਼ਵਾਸ ਹੈ ਕਿਉਂਕਿ ਅਸੀਂ ਸੱਚੇ ਮਨ ਨਾਲ ਜਾ ਕੇ ਲੋਕਾਂ ਦੇ ਵਿੱਚ ਬਹਿੰਦੇ ਪਏ ਹਾਂ। ਮੁੱਖ ਮੰਤਰੀ ਜੀ ਸੱਚੇ ਮਨ ਦੇ ਨਾਲ ਦੌਰੇ ਕਰ ਰਹੇ ਆ, ਤੁਸੀਂ ਖੁਦ ਦੇਖਦੇ ਪਏ ਆ। ਚਾਹੇ ਮੈਂ ਹੁਸ਼ਿਆਰਪੁਰ ਦੀ tehsil ਦੀ ਗੱਲ ਕੀਤੀ, ਮੁੱਖ ਮੰਤਰੀ ਦਾ ਅਚਨਚੇਤ ਦੌਰਾ ਸੀਗਾ, ਮੇਰੇ ਮੇਰੀ ਮੈਨੂੰ ਵੀ ਨਹੀਂ ਇਸ ਇਨਫੋਰਮੇਸ਼ਨ ਦਿੱਤੀ ਗਈ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਨੂੰ ਦਿੱਤੀ ਗਈ। ਇਸ ਕਰਕੇ ਆ ਫਿਰ ਲੋਕਾਂ ਦਾ ਫੀਡਬੈਕ ਲਈਏ ਜਾ ਕੇ।
ਮੁੱਖ ਮੰਤਰੀ ਤੁਹਾਡੇ ਇਲਾਕੇ ਦੇ ਵਿੱਚ ਗਏ ਜਦੋਂ, ਜਾਣਕਾਰੀ ਤੁਹਾਨੂੰ ਵੀ ਪਤਾ ਨਹੀਂ ਸੀਗਾ ਵੀ ਮੁੱਖ ਮੰਤਰੀ ਪਹੁੰਚ ਗਏ।
ਮੈਨੂੰ ਮੈਨੂੰ ਬਿਲਕੁਲ ਪਤਾ ਨਹੀਂ ਸੀ, ਨਾ ਮੈਨੂੰ ਪਤਾ ਸੀ ਨਾ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਪਤਾ ਸੀ। ਆਹ ਰਾਜਪੁਰੇ ਵੀ ਇੱਦਾਂ ਗਏ ਆ, ਜਦ ਮੈਨੂੰ ਨਹੀਂ ਪਤਾ, ਮੈਨੂੰ ਤਾਂ ਉਦੋਂ ਪਤਾ, ਮੈਂ ਤਾਂ ਕੁਦਰਤੀ ਗੱਲ ਹੁਸ਼ਿਆਰਪੁਰ ਸ਼ਹਿਰ 'ਚ ਹੀ ਸੀਗਾ, ਮੈਂ ਲੰਘਦਿਆਂ ਦੇਖਿਆ ਮੁੱਖ ਮੰਤਰੀ ਅੰਦਰ, ਉਹਨਾਂ ਲੋਕਾਂ ਨੂੰ ਪੁੱਛਿਆ ਜਾ ਕੇ ਵੀ ਦੱਸੋ ਕਿਸ ਕਿਸਮ ਦੀ ਪਰੇਸ਼ਾਨੀ। ਜਦੋਂ ਜਾ ਕੇ ਸਟੇਟ ਨੂੰ ਕਮਾਂਡ ਦੇਣ ਵਾਲਾ ਮੁੱਖ ਮੰਤਰੀ ਖੁਦ ਜਾ ਕੇ ਲੋਕਾਂ 'ਚ ਜਾਂਦਾ ਤੇ ਲੋਕਾਂ ਦਾ ਵਿਸ਼ਵਾਸ ਵੱਧਦਾ ਹੈ।
ਮੈਂ ਚਾਹੂੰਗਾ ਜੇ ਕੋਈ ਡੇਟਾ ਤੁਹਾਡੇ ਕੋਲ ਹੈਗਾ ਤਾਂ ਜ਼ਰੂਰ ਤੁਸੀਂ ਉਹ ਵੀ ਦੱਸ ਸਕਦੇ ਹੋ ਜੇ ਦੱਸਣਾ ਚਾਹੋ ਤਾਂ, ਔਰ ਨਾਲ ਹੀ ਨੰਬਰ ਜਿਹੜੇ ਤੁਸੀਂ ਜਾਰੀ ਕੀਤੇ ਆ ਉਹ ਜਿੰਪਾ ਜੀ ਜ਼ਰੂਰ ਇੱਕ ਵਾਰ ਕਾਈਂਡਲੀ ਤੁਸੀਂ ਬੋਲ ਵੀ ਦਿਓ ਤਾਂ ਕਿ ਜਿਹੜੇ ਕੰਪਲੇਂਟ ਨੰਬਰ ਹੈ।
ਤੁਸੀਂ ਮੇਰੇ ਮੇਰੇ ਨਾ ਤੁਸੀਂ ਦੇਖੋ ਆ, ਤੁਸੀਂ ਵੀ ਇਸ ਚੀਜ਼ ਨੂੰ ਦਿਖਾ ਦਿਓ ਮੇਰੇ ਫੋਨ 'ਚ ਕਿਉਂ ਹੈ। ਕਈ ਵਾਰੀ ਬੰਦੇ ਨੂੰ ਫੋਨ ਆਉਂਦਾ ਤਾਂ ਮੈਂ ਉਹਨਾਂ ਨੂੰ ਦੱਸ ਦਿੰਦਾ ਵੀ ਤੁਸੀਂ ਇੱਥੇ ਕਰੋ। ਇਹ ਜਿਹੜਾ ਅਸੀਂ ਪੰਜਾਬ ਦੇ ਲਈ ਇਕਿਆਸੀ ਅੱਠ ਸੌ ਉਣੰਜਾ ਡਬਲ ਜ਼ੀਰੋ ਡਬਲ ਜ਼ੀਰੋ ਟੂ, ਇਹ 'ਤੇ ਰਿਟਨ ਕੰਪਲੇਂਟ ਹੈ, ਇਹ 'ਤੇ ਕਾਲ ਨਹੀਂ ਹੋ ਸਕਦੀ, ਰਿਟਨ ਕੰਪਲੇਂਟ ਤੁਸੀਂ ਕਰ ਸਕਦੇ ਆ WhatsApp number ਦੇ ਉੱਤੇ। ਇਹ WhatsApp number ਹੈ, ਇਹ ਜਦੋਂ ਅਸੀਂ ਇੱਕੀ ਦਿਨ 'ਚ ਸਾਡਾ ਅਧਿਕਾਰੀ ਤੁਹਾਨੂੰ ਜਵਾਬ ਦੇਊਗਾ।
ਅਸੀਂ ਇਸ ਸਾਡੀ ਜਿਹੜੀ ਟੀਮ ਆ, ਉਹ ਚੈੱਕ ਕਰਦੀ ਰਹਿੰਦੀ ਥੱਲੇ ਬਹਿ ਕੇ ਅਧਿਕਾਰੀਆਂ ਦੀ ਵੀ ਕਿਆ ਉਹਨੂੰ ਜਵਾਬ ਗਿਆ। ਔਰ ਇੱਦਾਂ ਐਨ ਆਰ ਆਈ ਦੇ ਨੰਬਰ ਹੈਗਾ ਚੁਰਾਨਵੇਂ ਛੇ ਸੌ ਇਕਤਾਲੀ ਡਬਲ ਜ਼ੀਰੋ ਇੱਕ ਸੌ ਅਠਾਹਠ। ਇਹ ਜਿਹੜੇ ਨੰਬਰ ਆ, ਤੁਸੀਂ ਮੇਰੇ ਮੇਰੇ ਕੋਲ ਦੋ ਫੋਨ ਆ, ਉਹਨਾਂ ਦੇ ਵਿੱਚ ਦੋਨਾਂ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ ਲੱਗਾ।
ਇਹ ਦਿਖਾ ਵੀ ਦਿਓ ਬਲਜਿੰਦਰ ਸਰ, ਤੁਸੀਂ ਇੱਕ ਵਾਰ ਕਾਈਂਡਲੀ ਕੈਮਰੇ ਵਾਲੇ ਵੀ ਦਿਖਾ ਦਿਓ।
ਉਹ ਇਹ ਇਸ ਕਰਕੇ ਮੈਂ ਰੱਖਦਾ ਵੀ ਅਗਰ ਕਿਸੇ ਨੂੰ ਲੋੜ ਪੈਂਦੀ ਹੈ ਤੇ ਅਸੀਂ ਜਿਹੜਾ ਇਹ ਨੰਬਰ ਜਿਹੜਾ ਦਿੱਤਾ ਹੈ ਤੇ ਤੁਸੀਂ ਪਾਓ, ਉਸ ਪਰੇਸ਼ਾਨੀ ਨੂੰ ਹੱਲ ਕਰਨ ਦਾ ਜਿਹੜਾ ਜ਼ਿੰਮੇਵਾਰੀ ਹੈ ਉਹ ਸਾਡੇ ਡਿਪਾਰਟਮੈਂਟ ਦੀ ਹੈ, ਅਧਿਕਾਰੀਆਂ ਦੀ ਹੈ। ਸੋ ਇਹ ਚੀਜ਼ਾਂ ਨਾਲ ਅਸੀਂ ਵਿਸ਼ਵਾਸ ਜਿੱਤਣ ਦਾ ਔਰ ਜਿਹੜਾ ਜਨਮਾਲ ਅਦਾਲਤ ਲਗਾਉਣ ਦਾ ਕਾਰਨ ਵੀ ਇਹੀ ਸੀ, ਲੋਕਾਂ ਦੇ ਵਿੱਚ ਬਹਿਣ ਦਾ ਕਾਰਨ ਵੀ ਜਾ ਕੇ ਇਹ ਸੀ ਫਿਰ ਸਾਡੇ ਕੋਲ ਲੈ ਕੇ ਆਓ, ਸਾਹਮਣੇ ਆਓ। ਜਦੋਂ ਉੱਥੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ ਪਾਰਟੀ ਨੇ, ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਤੇ ਲੋਕ ਆ ਕੇ ਲੈ ਕੇ ਆ ਸਕਦੇ ਮੇਰੇ ਕੋਲ ਗੱਲ। ਫਿਰ ਉਸ ਅਧਿਕਾਰੀ ਦੀ ਜਿੱਥੇ ਉਹਨੂੰ ਸਸਪੈਂਡ ਕੀਤਾ ਜਾ ਸਕਦਾ, ਉਹਨੂੰ ਅਗਰ ਬਹੁਤ ਸੰਗੀਨ ਅਪਰਾਧ ਆ ਉਹਨੂੰ ਡਿਸਮਿਸ ਵੀ ਕੀਤਾ ਜਾ ਸਕਦਾ, ਇੱਥੇ ਤੱਕ ਵੀ ਸਰਕਾਰ ਜਾ ਸਕਦੀ ਹੈ ਤਾਂ ਕਿ ਬਾਕੀਆਂ ਨੂੰ ਉਹ ਇੱਕ ਐਗਜ਼ਾਮਪਲ ਬਣੇ ਔਰ ਉਹ ਤੰਗ ਪਰੇਸ਼ਾਨ ਨਾ ਕੀਤਾ, ਉਹਦੀ ਤੁਰੰਤ ਉੱਥੋਂ ਬਦਲੀ ਵੀ ਕੀਤੀ ਜਾਏਗੀ ਫਿਰ ਅਧਿਕਾਰੀ ਦੀ, ਤਾਂ ਕਿ ਕੱਲ੍ਹ ਨੂੰ ਉਸ ਬੰਦੇ ਨੂੰ ਇਹ ਨਾ ਹੋਵੇ ਵੀ ਇਹ ਮੈਨੂੰ ਖਰਾਬ ਕਰੇਗਾ ਉੱਥੇ ਬਹਿ ਕੇ ਸੀਟ 'ਤੇ, ਉਹਨੂੰ ਤੁਰੰਤ ਉਹਨੂੰ ਚੱਕ ਕੇ ਅਸੀਂ ਕਿਤੇ ਹੋਰ ਲਾਵਾਂਗੇ। ਸੋ ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਇਸ ਗੱਲ ਦੇ ਉੱਤੇ ਇਹਨਾਂ ਚੀਜ਼ਾਂ ਨੂੰ ਮੈਂ ਇੱਕ ਚੀਜ਼ ਹੈ, ਅਗਰ ਲੋਕ ਕਿਸੇ ਸਟੰਪ ਡਿਊਟੀ ਦੇ ਵਿੱਚ ਉਹ ਨਹੀਂ ਕਰਨਾ ਚਾਹੁੰਦੇ, ਲੋਕ ਇਹਨਾਂ ਨੂੰ ਅਧਿਕਾਰੀ ਬਹੁਤ ਸਾਰੇ ਬੰਦੇ ਜਿਹੜੇ ਆ ਥੱਲੇ ਉਹ ਉਹਨਾਂ ਨੂੰ ਉੱਧਰ ਦੀ ਗਾਈਡੈਂਸ ਲੈ ਜਾਂਦੇ ਆ ਔਰ ਉਹ ਉਹ ਕਰਪਸ਼ਨ ਦਾ ਕਾਰਨ ਉਹ।
ਤਾਂ ਜੇ ਮੈਂ ਪੁੱਛਾਂ ਤਾਂ ਕਿੰਨਾ ਰੈਵਨਿਊ ਪੰਜਾਬ ਸਰਕਾਰ ਦੇ ਕੋਲ ਆ ਚੁੱਕਿਆ, ਕਿੰਨਾ ਰੈਵਨਿਊ ਜਨਰੇਟ ਕਰ ਚੁੱਕੇ ਹੋ ਤੁਸੀਂ, ਕੋਈ ਐਸਟੀਮੇਟ ਹੈਗਾ ਇਹਦਾ?
ਦੇਖੋ, ਤਕਰੀਬਨ ਮੈਂ ਇਹ ਕਹਿ ਸਕਦਾ ਫਾਈਨੈਂਸ਼ੀਅਲ ਈਅਰ ਦੇ ਵਿੱਚ ਪਿਛਲੇ ਸਾਲ ਸਾਨੂੰ ਬਤਾਲੀ ਸੌ ਕਰੋੜ ਰੁਪਏ ਆਇਆ, ਪਹਿਲੇ ਫਾਈਨੈਂਸ਼ੀਅਲ ਈਅਰ ਸਾਨੂੰ ਅਠੱਤੀ ਸੌ ਕਰੋੜ, ਫਿਰ ਬਤਾਲੀ ਸੌ ਕਰੋੜ, ਫਿਰ ਸਾਨੂੰ ਹੁਣ ਹੁਣ ਤੱਕ ਆ ਚਾਰ ਮਹੀਨੇ ਹੋਏ, ਅਪ੍ਰੈਲ, ਮਈ, ਜੂਨ, ਜੁਲਾਈ, ਹੁਣ ਤੱਕ ਤਕਰੀਬਨ ਸਾਨੂੰ ਅਠਾਰਾਂ ਸੌ ਕਰੋੜ ਦਾ, ਉੱਨੀ ਸੌ ਕਰੋੜ ਦੇ ਕਰੀਬ ਰੈਵਨਿਊ ਆ ਚੁੱਕਾ। ਤਾਂ ਸਾਡੇ ਕੋਲ ਤੱਕ ਬਹੁਤ ਸਾਰਾ ਸਾਲ ਦਾ ਬਾਕੀ ਸਾਲ ਪੈਂਡਿੰਗ ਪਿਆ ਪਿਆ ਬਾਕੀ।
ਇਹਦੇ ਨਾਲ ਜਿਹੜਾ ਤੁਸੀਂ ਤੁਹਾਨੂੰ ਰੈਵਨਿਊ ਆ ਰਿਹਾ ਹੋਰ ਥਾਵਾਂ ਤੇ ਯੂਜ਼ ਕੀਤਾ ਜਾਏਗਾ, ਕਿਉਂਕਿ ਪੰਜਾਬ ਦੇ ਭਲਾਈ ਦੇ ਕੰਮਾਂ ਵਾਸਤੇ।
ਪੰਜਾਬ ਦੀ ਭਲਾਈ ਤੁਸੀਂ ਦੇਖੋ, ਅੱਜ ਤੀਹ ਕਿਲੋਮੀਟਰ ਹਰੇਕ ਤੋਂ ਬਾਅਦ ਜਾ ਕੇ ਸਾਡਾ ਖੁਦਾ ਨਾ ਖਾਸਤਾ ਅੱਜ ਕੱਲ੍ਹ ਰੋਡ 'ਤੇ ਟ੍ਰੈਫਿਕ ਬਹੁਤ ਹੈ, ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਉਹਨੂੰ ਗੱਡੀ ਲੈਣ ਨੂੰ ਖੜ੍ਹੀ ਹੈ। ਫੋਰਨ ਸਟਾਈਲ ਸਾਡਾ ਜਿਹੜਾ ਸਿਸਟਮ ਮੁੱਖ ਮੰਤਰੀ ਜੀ ਨੇ ਲੈ ਕੇ ਆਂਦਾ, ਵਧੀਆ ਸਟਾਫ, ਵਧੀਆ ਗੱਡੀਆਂ ਉੱਥੇ ਖੜ੍ਹੀਆਂ, ਟੋਚਨ ਵੀ ਨਾਲ ਖੜ੍ਹੇ ਆ ਕਿਸੇ ਨੂੰ, ਕਿਉਂਕਿ ਦੇਖੋ ਜਦੋਂ ਸੱਟ ਲੱਗੀ ਉਦੋਂ ਸਭ ਤੋਂ ਪਹਿਲਾਂ ਉਹਨੂੰ ਪ੍ਰੀਲਿਮਿਨਰੀ ਜਾ ਕੇ ਕਿਸੇ ਹਸਪੀਟਲ 'ਚ ਦਾਖਲ ਕਰਾਉਣਾ ਜ਼ਰੂਰੀ ਹੈ ਔਰ ਹਸਪੀਟਲਾਂ ਨੂੰ ਇਹ ਆਦੇਸ਼ ਹੈ ਵੀ ਤੁਸੀਂ ਉਹਨੂੰ ਦਾਖਲ ਕਰਨਾ ਹੀ ਕਰਨਾ, ਉਹਦਾ ਇਲਾਜ ਸ਼ੁਰੂ ਕਰਨਾ ਤੁਰੰਤ ਬਿਨਾਂ ਕਿਸੇ ਡਿਲੇ ਤੋਂ। ਇਹ ਸਾਰੀਆਂ ਚੀਜ਼ਾਂ ਪੈਸਾ ਕਿੱਥੇ ਯੂਜ਼ ਹੋ ਰਿਹਾ, ਇਹ ਲੋਕ ਕਲਿਆਣ 'ਤੇ, ਸਕੂਲਾਂ 'ਤੇ, ਆਮ ਆਦਮੀ ਕਲੀਨਿਕ 'ਤੇ, ਹਰੇਕ ਜਗ੍ਹਾ 'ਤੇ ਲੋਕਾਂ ਨੂੰ ਫ੍ਰੀ ਦਵਾਈਆਂ 'ਤੇ, ਤੋਂ ਅੱਜ ਅੱਜ ਪੀਣ ਵਾਲੇ ਪਾਣੀ ਦੇ ਉੱਤੇ ਮੈਂ ਕਹਿ ਸਕਦਾ ਨਹਿਰਾਂ ਨੂੰ ਡਿਵੈਲਪ ਕਰਨ ਦੇ ਉੱਤੇ, ਹਰੇਕ ਚੀਜ਼ ਦੇ ਉੱਤੇ ਜਿਹੜਾ ਹੈ ਰੈਵਨਿਊ ਖਰਚ ਕੀਤਾ ਜਾ ਰਿਹਾ। ਓਕੇ, ਬਹੁਤ ਬਹੁਤ।
ਤਾਂ ਇਸੇ ਕੈਬਨਿਟ ਮੰਤਰੀ Brahm Shankar Jimpa ਜੋ ਕਲੇਮ ਕਰ ਰਹੇ ਨੇ ਕਿ ਪੰਜਾਬ ਸਰਕਾਰ ਕੋਲ ਰੈਵਨਿਊ ਆ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ 'ਚ ਜਿਹੜੀਆਂ ਤਬਦੀਲੀਆਂ ਕੀਤੀਆਂ ਗਈਆਂ ਔਰ ਉਹਦੇ ਨਾਲ ਰਜਿਸਟਰੀਆਂ ਵੀ ਵਧਣ ਲੱਗੀਆਂ ਔਰ ਸਟਾਂਪ ਤੋਂ ਵੀ ਵਿਕਰੀ ਤੋਂ ਬਹੁਤ ਸਾਰਾ ਪੈਸਾ ਆਇਆ, ਇਹ ਗੱਲ ਵੀ ਇਹਨਾਂ ਨੇ ਕਹੀ ਹੈ। ਔਰ ਇਸ ਦੇ ਨਾਲ ਹੀ ਸਾਫ਼ ਤੌਰ ਤੇ ਇਹਨਾਂ ਨੇ ਕਿਹਾ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਰੈਵਨਿਊ ਆਇਆ ਹੈ ਔਰ ਉਹ ਲਗਾਤਾਰ ਵੱਧ ਕੇ ਰੈਵਨਿਊ ਜਨਰੇਟ ਹੋ ਰਿਹਾ ਔਰ ਪੰਜਾਬ ਦੇ ਭਲੇ ਦੇ ਲਈ ਸਭ ਕੁਝ ਖਰਚ ਕੀਤਾ ਜਾਣਾ। ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਅਜੇ ਸਮਾਂ ਪਿਆ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੈਵਨਿਊ ਇਹ ਹੋਰ ਵਧੇਗਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.
ਇੱਕ ਜ਼ੀਰੋ ਸੱਤ ਛੇ, ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ, ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ।
ਪੰਜਾਬ ਸਰਕਾਰ ਸੂਬੇ ਦੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਲਈ ਤਤਪਰ ਹੈ। ਇਸ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਇੱਕ ਹਜ਼ਾਰ ਛਿਹੱਤਰ ਹੈਲਪਲਾਈਨ ਦੇ ਤਹਿਤ ਲੋਕਾਂ ਨੂੰ ਘਰ ਬੈਠੇ ਤਰਤਾਲੀ ਅਹਿਮ ਸਹੂਲਤਾਂ ਦਿੱਤੀਆਂ ਗਈਆਂ ਹਨ। ਇਸ ਸਕੀਮ ਦੇ ਜ਼ਰੀਏ ਜਨਮ, ਮੌਤ, ਆਮਦਨ ਤੇ ਜਾਤੀ ਸਰਟੀਫਿਕੇਟ ਘਰ ਬੈਠੇ ਬਣ ਸਕਦਾ ਹੈ।
ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਜਿਹੜੇ ਉਹ ਇਕਵਿਪਮੈਂਟ ਹੋਣਗੇ। ਉਹ ਤੁਹਾਨੂੰ ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੀਜੇ ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ।
ਲੋਕ ਸਕੀਮ ਦਾ ਖੂਬ ਫਾਇਦਾ ਉਠਾ ਰਹੇ ਨੇ ਤੇ ਸਰਕਾਰ ਦੀ ਪ੍ਰਸ਼ੰਸਾ ਕਰਦੇ ਨਹੀਂ ਥੱਕਦੇ। ਇੱਕ ਹਜ਼ਾਰ ਛਿਹੱਤਰ ਦੀ ਇੱਕੋ ਕਾਲ, ਸਰਕਾਰੀ ਸੇਵਾਵਾਂ ਤੁਹਾਡੇ ਦੁਆਰ।